ਰਾਜਪੁਰੇ ਵਾਲੀ ਮਾਸੀ ਤਿੱਥ-ਤਿਉਹਾਰ 'ਤੇ ਜਦੋਂ ਵੀ ਆਉਂਦੀ ਤਾਂ ਗੱਡੀ ਚੜ੍ਹ ਕੇ ਹੀ ਆਉਂਦੀ। ਪਹਿਲੋਂ ਟੇਸ਼ਨ 'ਤੇ ਉਤਰ ਦਰਬਾਰ ਸਾਹਬ ਮੱਥਾ ਟੇਕ, ਫੇਰ ਨਿਆਣਿਆਂ ਜੋਗਾ ਕਿੰਨਾ ਸਾਰਾ ਮੁਰਮੁਰਾ ਤੇ ਲੱਡੂ ਮੁੱਲ ਲੈਂਦੀ ਤੇ ਮੁੜ ਅੱਗਿਓਂ ਬੱਸੇ ਚੜ੍ਹਦੀ। ਕਿੰਨੇ ਸਾਲ ਉਸ ਦੀ ਇਹੋ ਰੂਟੀਨ ਰਹੀ। ਔਲਾਦ ਨਹੀਂ ਸੀ ਹੋਈ ਤੇ ਫੇਰ ਮਾਸੜ ਵੀ ਐਕਸੀਡੈਂਟ ਵਿੱਚ ਮੁੱਕ ਗਿਆ, ਤਾਂ ਵੀ ਦਲੇਰੀ ਨਾਲ ਆਪਣੇ ਹੀ ਘਰੇ ਡਟੀ ਰਹੀ। ਫੇਰ ਟਾਈਮ ਦੇ ਨਾਲ-ਨਾਲ ਜ਼ਮਾਨਾ, ਰਹਿਣ-ਸਹਿਣ ਸਭ ਕੁਝ ਬਦਲ ਗਿਆ, ਪਰ ਉਹ ਬਿਲਕੁਲ ਨਾ ਬਦਲੀ। ਉਂਝ ਦੀ ਉਂਝ ਹੀ ਰਹੀ। ਮੈਂ ਵੱਡਾ ਹੋਇਆ ਤਾਂ ਮੈਨੂੰ ਪੱਗ ਬੰਨ੍ਹਾਉਣ ਵਾਲਾ ਦਿਨ ਮਿੱਥ ਲਿਆ। ਪੈਲਸ ਵਿੱਚ ਫੰਕਸ਼ਨ ਰੱਖਿਆ, ਸਾਰੀ ਰਿਸ਼ਤੇਦਾਰੀ ਆਈ, ਢੇਰ ਸਾਰੇ ਤੋਹਫ਼ੇ, ਪੱਗਾਂ ਅਤੇ ਸ਼ਗਨ। ਬਹੁਤੇ ਮਰੂਤੀ ਕਾਰਾਂ, ਸਕੂਟਰਾਂ ਵਿੱਚ ਵੀ ਆਏ, ਪਰ ਮਾਸੀ ਨਾ ਅੱਪੜੀ। ਇੱਕ ਦੋ ਫੇਰ ਉਸ ਦਾ ਜ਼ਿਕਰ ਜ਼ਰੂਰ ਛਿੜਿਆ, ਪਰ ਫੇਰ ਸਾਰੇ ਆਪੋ-ਆਪਣੇ ਕਾਰ-ਵਿਹਾਰਾਂ ਵਿੱਚ ਰੁੱਝ ਗਏ। ਉਹ ਦਿਨ ਢਲੇ ਅੱਪੜੀ, ਘੱਟੇ ਨਾਲ ਲਿੱਬੜੀ ਰਿਕਸ਼ੇ 'ਚੋਂ ਉਤਰੀ। ਨਵੀਂ ਪੀੜ੍ਹੀ ਦੇ ਜਵਾਕਾਂ ਵਿੱਚੋਂ ਬਹੁਤਿਆਂ ਪਛਾਣੀ ਵੀ ਨਾ। ਉਸ ਨੂੰ ਸ਼ਾਇਦ ਸਾਡੀ ਕੋਠੀ ਲੱਭਣ ਵਿੱਚ ਵੀ ਘੜੀ ਲੱਗ ਗਈ ਸੀ। ਹਲਵਾਈਆਂ ਕੋਲ ਖਲੋਤਿਆਂ ਮੇਰੀ ਨਜ਼ਰ ਪਈ ਤਾਂ ਮੈਂ ਭੱਜ ਕੇ ਜਾ ਕੇ ਜੱਫੀ ਪਾਈ। ਪੁੱਛਿਆ, "ਇੰਨੇ ਕੁਵੇਲੇ ਕਿਉਂ ਆਈ ਏਂ?" ਆਖਣ ਲੱਗੀ, "ਅੰਮ੍ਰਿਤਸਰ ਕਰਫਿਊ ਲੱਗ ਗਿਆ, ਮੁੜ ਗੱਡੀ ਵੀ ਲੰਘ ਗਈ, ਮਸੀਂ ਆਖ਼ਰੀ ਬੱਸ ਫੜ ਇੱਥੇ ਅੱਪੜੀ ਹਾਂ। ਪਰ ਅਸਲ ਕੁਵੇਲਾ ਤੇਰਾ ਮੁਰਮੁਰਾ ਤੇ ਤਿਲਾਂ ਵਾਲੇ ਲੱਡੂਆਂ ਲੱਭਦਿਆਂ ਹੋ ਗਿਆ।" ਮਗਰੋਂ ਅਸੀਂ ਦੋਵੇਂ ਰੋ ਪਏ। ਉਹ ਸ਼ਾਇਦ ਆਪਣਿਆਂ ਕੋਲ ਅੱਪੜਨ ਦੀ ਖੁਸ਼ੀ ਵਿੱਚ ਤੇ ਮੈਂ ਪਦਾਰਥਵਾਦੀ ਪ੍ਰਦੂਸ਼ਣ ਵਿੱਚ ਸਬੱਬੀਂ ਮਿਲ ਗਏ। ਆਪਣੇਪਣ ਦੇ ਇੱਕ ਮਿੱਠੇ ਜਿਹੇ ਅਹਿਸਾਸ ਨੂੰ ਰੂਹ 'ਤੇ ਮਹਿਸੂਸ ਕਰਕੇ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਹੋਰ ਨਵੀਆਂ-ਨਵੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ Subscribe ਕਰੋ ਜੀ। ਸਾਡੀ ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।